ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਲੰਘੇ ਤਰਵੰਜਾ ਦਿਨ ਤੋਂ ਕਿਸਾਨੀ ਸੰਘਰਸ਼, ਕਿਸਾਨੀ ਮੋਰਚਾ shambhu ਅਤੇ ਖਨੌਰੀ ਬਾਰਡਰਾਂ ਤੇ ਚੱਲ ਰਿਹਾ, ਜਿਸ ਦੇ ਤਹਿਤ ਕਿ ਕਈ ਕਿਸਾਨ ਸ਼ਹੀਦ ਵੀ ਹੋ ਚੁੱਕੇ ਨੇ। ਨੌਜਵਾਨ ਸ਼ੁਭਕਰਨ ਸਿੰਘ ਦੀ ਵੀ ਸ਼ਹੀਦੀ ਹੋਈ ਖਨੌਰੀ ਬਾਰਡਰ ਤੇ ਲੰਘੇ ਦਿਨੀ, ਤੇ ਉੱਥੇ ਹੀ ਅੱਜ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਵੱਲੋਂ, ਜਿਨ੍ਹਾਂ ਦੇ ਵਿੱਚ ਸਰਵਨ ਸਿੰਘ ਪੰਧੇਰ ਮੌਜੂਦ ਸਨ, ਉਹਨਾਂ ਵੱਲੋਂ ਪੀਸੀ ਕੀਤੀ ਗਈ ਤੇ ਇਸ ਦੌਰਾਨ ਕੀ ਐਲਾਨ ਕੀਤੇ ਗਏ, ਇੱਕ ਵੱਡੀ ਕਾਰਵਾਈ ਜੋ ਕਿ ਕਿਤੇ ਨਾ ਕਿਤੇ ਕੇਂਦਰ ਦੇ ਵਿੱਚ ਬੀਜੇਪੀ ਸਰਕਾਰ ਦੇ ਲਈ ਘਬਰਾਹਟ ਦਾ ਕਾਰਨ ਬਣੇਗੀ। ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਪੀਸੀ ਵੱਲ, ਤੇ ਪੂਰੀ ਵੀਡੀਓ ਦੇਖਣ ਤੋਂ ਬਾਅਦ ਜਰੂਰ ਦੱਸਿਓ ਕਿ ਤੁਹਾਨੂੰ ਲੱਗਦਾ ਹੈ ਕਿ ਇਸ ਦਾ ਅਸਰ ਬੀਜੇਪੀ ਦੀ ਸਰਕਾਰ ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਹੋਵੇਗਾ। ਜਰੂਰ ਕਮੈਂਟ ਕਰਨਾ, ਤੇ ਜੇਕਰ ਤੁਸੀਂ ਵੀ ਕਿਸਾਨਾਂ ਦੇ ਨਾਲ ਹੋ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਦੇ ਵਿੱਚ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜਰੂਰ ਕਮੈਂਟ ਕਰ ਦੇਣਾ।
ਚੱਲ ਰਿਹਾ, ਉਹਨੂੰ ਤਰਵੰਜਾਵਾਂ ਦਿਨ ਹੋ ਗਿਆ ਔਰ ਬੜੀ ਸਫਲਤਾ ਨਾਲ ਆਪਾਂ ਮੋਰਚਾ ਜਿਹੜਾ ਵਾ ਉਹ ਚਲਾ ਰਹੇ ਹੈਗੇ ਆ। ਜਿਹੜੀ ਅੱਜ ਅਸੀਂ ਗੱਲ ਕਰਨੀ ਤੁਹਾਡੇ ਸਾਹਮਣੇ, ਜਿਹੜਾ ਦੋਵਾਂ ਫੋਰਮਾਂ ਵੱਲੋਂ ਇਹ ਫੈਸਲਾ ਹੋਇਆ ਸੀਗਾ, ਜਿਹੜਾ ਤੁਹਾਡੇ ਪਿੱਛੇ ਬੈਨਰ ਲੱਗਾ ਹੋਇਆ ਵਾ, ਇਹ ਪੂਰੇ ਦੇਸ਼ ਦੇ ਵਿੱਚ ਅੱਡ-ਅੱਡ ਰਾਜਾਂ ਦੀਆਂ ਭਾਸ਼ਾਵਾਂ ਦੇ ਵਿੱਚ, ਜਿਹੜੀ ਜਿਹੜੀ ਕੋਈ ਸੂਬੇ ਦੀ ਭਾਸ਼ਾ ਹੈਗੀ ਆ ਉਹਦੇ ਵਿੱਚ, ਪੂਰੇ ਦੇਸ਼ ਦੇ ਹਰ ਪਿੰਡ ਵਿੱਚ, ਗਲੀ ਵਿੱਚ, ਕੂਚੇ ਵਿੱਚ ਇਹ ਪੋਸਟਰ ਲਾਵਾਂਗੇ ਵੀ ਜਿਹੜੀ ਭਾਜਪਾ ਗੱਠਜੋੜ ਦੇ ਜਿਹੜੇ ਵੀ ਕੋਈ ਬੰਦੇ ਤੁਹਾਡੇ ਪਿੰਡ ਵਿੱਚ, ਨਗਰ ਵਿੱਚ, ਇਲਾਕੇ ਵਿੱਚ ਆਉਂਦੇ ਆ, ਆਪਾਂ ਫਿਰ ਆਹ ਮੰਗਾਂ ਨਾਲ ਜੁੜ ਕੇ ਸਵਾਲ ਕਰਨੇ ਉਹਨਾਂ ਨੂੰ ਵੀ ਸਾਡੇ ਸ਼ਹੀਦ ਸ਼ੁਭਕਰਨ ਸਿੰਘ ਦਾ ਕਸੂਰ ਕੀ ਸੀਗਾ? ਕੀ ਦੇਸ਼ ਦੀ ਰਾਜਧਾਨੀ ਵਿੱਚ ਜਾਣਾ ਸਾਡਾ ਕਸੂਰ ਆ ਔਰ ਇਸ ਕਰਕੇ ਸਾਡੇ ਨੌਜਵਾਨ ਨੂੰ ਤੁਸੀਂ ਗੋਲੀ ਮਾਰੀ ਆ, ਜਾਂ ਫਿਰ ਸਾਡੀਆਂ ਮੰਗਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਉਹਦੀ ਮੰਗ ਕਰਨ ਦਾ ਗੁਨਾਹ ਵਾ ਸਾਡਾ, ਜਿਹੜਾ ਤੁਸੀਂ ਆਪ ਦੇ ਚੋਣ ਮੈਨੀਫੈਸਟੋ ਵਿੱਚ ਜਦੋਂ ਸਵੈਮ ਸਾਡੇ ਪ੍ਰਧਾਨ ਮੰਤਰੀ ਜੀ ਮੁੱਖ ਮੰਤਰੀ ਹੁੰਦੇ ਸੀ, ਪ੍ਰਧਾਨ ਮੰਤਰੀ ਦੇ ਐਜ ਏ ਉਮੀਦਵਾਰ ਆਏ ਸੀਗੇ, ਉਦੋਂ ਇਹ ਗੱਲਾਂ ਕਰਦੇ ਰਹੇ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫੀ ਦੀ ਗੱਲ ਕਰਦੇ ਰਹੇ ਔਰ ਬਹੁਤ ਸਾਰੀਆਂ ਹੋਰ ਮੰਗਾਂ ਪਿਛਲੇ ਅੰਦੋਲਨ 'ਚ ਮੰਨੀਆਂ ਹੋਈਆਂ ਵੀ ਸਾਰੇ ਦਿੱਲੀ ਦੇ ਕੇਸ ਵਾਪਸ ਲਏ ਜਾਣਗੇ, ਲਖੀਮਪੁਰ ਖੀਰੀ ਦਾ ਇਨਸਾਫ ਦਿੱਤਾ ਜਾਊਗਾ। ਹੁਣ ਦੂਜਾ ਨਾਲ ਜੁੜ ਗਿਆ ਵੀ ਸਾਨੂੰ ਖਨੌਰੀ ਕਤਲकांਡ ਦਾ ਇਨਸਾਫ ਵੀ ਮਿਲਣਾ ਚਾਹੀਦਾ। ਇਹਦੇ ਨਾਲ ਦੀ ਨਾਲ ਬਿਜਲੀ ਬਿੱਲ ਜਿਹੜਾ ਕਹਿੰਦੇ ਸੀ ਸਾਰੇ ਖਪਤਕਾਰਾਂ ਨੂੰ ਪੁੱਛ ਕੇ ਲੈ ਕੇ ਆਵਾਂਗੇ, ਉਹ ਹੁਣ ਬਾਈ ਇਹਨਾਂ ਨੇ ਝੂਠ ਬੋਲ ਕੇ ਬਣਾ ਕੇ ਰੱਖ ਲਿਆ। ਬਿਜਲੀ ਐਕਟ ਦੋ ਹਜ਼ਾਰ ਤੇਈ ਚ ਵੀ ਬਣ ਗਿਆ ਵਾ, ਪੂਰੇ ਦੇਸ਼ 'ਚ ਲਾਗੂ ਹੋਣਾ ਵਾ। ਔਰ ਜੇ ਅਸੀਂ ਕਹਿ ਰਹੇ ਫਸਲੀ ਬੀਮਾ ਯੋਜਨਾ ਸਰਕਾਰ ਆਪਦੇ ਦਮ ਤੇ ਲਾਗੂ ਕਰੇ, ਉਹ ਗੱਲ ਸਾਡੀ ਗੁਨਾਹ ਹੈਗੀ ਆ। ਜਾਂ ਅਸੀਂ ਕਹਿੰਦੇ ਆ ਵੀ ਭਾਰਤ ਡਬਲਯੂ ਟੀ ਓ ਚੋਂ ਬਾਹਰ ਆ ਜਾਵੇ, ਉਹ ਸਾਡਾ ਗੁਨਾਹ ਹੈਗਾ ਵਾ। ਕਿਹੜੀ ਗੱਲ ਦਾ ਗੁਨਾਹ? ਸੀ ਟੂ ਫਿਫਟੀ ਦੇ ਅਨੁਸਾਰ ਫਸਲਾਂ ਦੇ ਭਾਅ ਮੰਗਣਾ ਸਾਡਾ ਗੁਨਾਹ ਵਾ, ਜਿਹੜੀ ਭਾਜਪਾ ਆਪਦੇ ਟਾਈਮ 'ਚ ਕਹਿੰਦੀ ਰਹੀ ਆ। ਕਿਹੜੀ ਗੱਲ ਸਾਡਾ ਗੁਨਾਹ ਵਾ? ਇਹ ਸਵਾਲ ਸਾਨੂੰ ਲੱਗਦਾ ਪੂਰੇ ਦੇਸ਼ ਦੇ ਭਾਜਪਾ ਗੱਠਜੋੜ ਦੇ ਸਾਹਮਣੇ ਰੱਖਣ ਦਾ ਮੌਲਿਕ ਅਤੇ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਹੱਕ ਹੈਗਾ, ਅਸੀਂ ਸਵਾਲ ਕਰੀਏ ਉਹਨਾਂ ਨੂੰ। ਇਹ ਪੋਸਟਰ ਅੱਜ ਚੱਬਾ ਪਿੰਡ ਵਿੱਚ ਅਸੀਂ ਲਾਂਚ ਕਰ ਰਹੇ ਹੈਗੇ ਆ ਤੇ ਚੱਬੇ ਪਿੰਡ ਵਿੱਚ ਲਾ ਕੇ ਇਹ ਮੁਹਿੰਮ ਦੀ ਸ਼ੁਰੂਆਤ ਅਸੀਂ ਕਰ ਰਹੇ। ਪੰਜਾਬ ਦੇ ਤੇਰਾਂ ਹਜ਼ਾਰ ਪਿੰਡਾਂ ਵਿੱਚ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹਾਂਗੇ ਵੀ ਜਿੱਥੇ ਜਥੇਬੰਦੀਆਂ ਨਹੀਂ ਵੀ ਹੈਗੀਆਂ, ਉੱਥੇ ਇਹ ਪੋਸਟਰ ਦਾ ਡਾਟਾ ਲੈ ਕੇ ਸਾਤੋਂ ਹਰ ਪਿੰਡ ਦੇ ਵਿੱਚ ਇਹ ਪੋਸਟਰ ਲੱਗਣੇ ਚਾਹੀਦੇ ਆ। ਸ਼ਹੀਦ ਸ਼ੁਭਕਰਨ ਸਿੰਘ ਜੀ ਦੀ ਫੋਟੋ ਲਾ ਕੇ ਨਾਲ ਮੰਗਾਂ ਦੇ ਨਾਲ ਸਵਾਲ ਲਿਖੇ ਹੋਏ ਆ ਨਾਲ ਦੀ ਨਾਲ, ਔਰ ਨਾਲ ਦੀ ਨਾਲ ਜੋ ਮੋਦੀ ਸਰਕਾਰ ਨੇ ਦੋਵਾਂ ਬਾਰਡਰਾਂ ਤੇ ਜ਼ੁਲਮ ਕੀਤਾ ਵਾ, ਉਹਦੀਆਂ ਮੂੰਹ ਬੋਲਦੀਆਂ ਤਸਵੀਰਾਂ ਲਾਈਆਂ ਹੋਈਆਂ ਸੀ। ਜਿਹੜੇ ਕਹਿੰਦੇ ਸੀ ਹਾਈ ਕੋਰਟ ਦੇ ਵਿੱਚ ਹਰਿਆਣਾ ਦੀ ਪੁਲਿਸ ਕਹਿ ਰਹੀ ਸੀ ਬੁਲਟ ਨਹੀਂ ਚਲਾਈ, ਅਸੀਂ ਤੁਹਾਨੂੰ ਬੁਲਟ ਚੱਲਦੀ ਦਿਖਾ ਰਹੇ ਹਾਂ, ਉਹਦੀ ਤਸਵੀਰ ਹੈਗੀ ਆ। ਪੈਲਟ ਗੰਨਾਂ ਚੱਲਦੀਆਂ ਤੁਹਾਨੂੰ ਦਿਖਾ ਰਹੇ ਹਾਂ ਬਕਾਇਦਾ। ਜਿਹੜਾ ਕੱਲ ਅਸੀਂ ਟਰੈਕਟਰ ਖਿੱਚ ਕੇ ਲਿਆਂਦਾ ਸੀਗਾ ਪਰਸੋਂ, ਉਹਦੇ ਵਿੱਚੋਂ ਐਸ ਐਲ ਆਰ ਦੀਆਂ ਗੋਲੀਆਂ ਵਾ ਤੁਹਾਨੂੰ ਵੀ ਦਿਖਾ ਦਿੰਦੇ ਆ, ਨਿਕਲ ਕੇ ਆਈਆਂ। ਤਾਂ ਕੀ ਜ਼ੁਲਮ ਕੀਤਾ, ਉਹ ਜ਼ੁਲਮ ਦੀਆਂ ਬੋਲਦੀਆਂ ਤਸਵੀਰਾਂ, ਔਰ ਜਿਵੇਂ ਨੌਜਵਾਨ ਸ਼ਹੀਦ ਸ਼ੁਭਕਰਨ ਸਿੰਘ ਨੂੰ ਗੋਲੀ ਮਾਰੀ ਗਈ, ਉਹ ਸਾਰੀ ਤਸਵੀਰ ਗਾਥਾ ਪੂਰੇ ਦੇਸ਼ ਦੇ ਸਾਹਮਣੇ ਰੱਖਾਂਗੇ। ਇਹਦੀ ਸ਼ੁਰੂਆਤ ਅੱਜ ਅਸੀਂ ਕਰ ਰਹੇ ਹੈਗੇ। ਉਸੇ ਲੜੀ ਤਹਿਤ, ਠੀਕ ਆ, ਆਪਣਾ ਕੱਲ ਰਾਣੀਆਂ ਪਿੰਡ ਅੰਮ੍ਰਿਤਸਰ ਜ਼ਿਲ੍ਹੇ ਦਾ, ਉੱਥੇ ਭਾਜਪਾ ਦੇ ਆਗੂ ਮੁਖਵਿੰਦਰ ਸਿੰਘ ਮਾਹਲ ਪਹੁੰਚੇ ਸੀਗੇ। ਜਦੋਂ ਉਹ ਸਵਾਲਾਂ ਦੇ ਜਵਾਬ ਦੇਣ ਤੋਂ ਅਸਮਰਥ ਰਹੇ, ਫੋਰਸ ਵਿੱਚ ਆ ਗਈ, ਫਿਰ ਕਾਲੇ ਝੰਡੇ ਨਾਲ ਵਿਰੋਧ ਕਿਸਾਨਾਂ ਨੇ ਕੀਤਾ, ਉੱਥੋਂ ਉਹਨਾਂ ਨੂੰ ਨਿਕਲਣਾ ਪੈ ਗਿਆ। ਤਾਂ ਇਹ ਵਿਰੋਧ ਹਰ ਪਿੰਡ ਵਿੱਚ ਇਹੀ ਹੋਊਗਾ। ਔਰ ਅੱਜ ਇਸੇ ਤਰ੍ਹਾਂ ਮੈਨੂੰ ਲੱਗਦਾ ਹਰਿਆਣੇ ਦੀ ਸਰਕਾਰ ਨੂੰ ਲੱਗਦਾ ਸੀਗਾ ਕਿ ਅਸੀਂ ਪਝੱਤਰ ਹਜ਼ਾਰ ਅਰਧ ਸੈਨਿਕ ਫੋਰਸ ਲਾ ਲਏ ਆ ਜਾਂ ਉੱਥੇ ਪੁਲਿਸ ਫੋਰਸ ਹੈ, ਇਸ ਕਰਕੇ ਵਿਰੋਧ ਲਈ ਅਸਮਰਥ ਹੋ ਜਾਣਗੇ ਕਿਸਾਨ, ਪਰ ਅਜਿਹਾ ਨਹੀਂ ਹੈਗਾ। ਪਿਆਓ ਮਾਜਰਾ ਦੀ ਵੱਡੀ ਮਹਾਪੰਚਾਇਤ ਸ਼ਹੀਦੀ ਸਮਾਗਮ, ਮੌੜਾ ਮੰਡੀ ਦੀ ਵੱਡਾ ਸ਼ਹੀਦੀ ਸਮਾਗਮ ਵੱਡੀ ਤਰ੍ਹਾਂ ਸਫਲਤਾ ਨਾਲ ਕਰ ਲਿਆ। ਔਰ ਅੱਜ ਸਾਡੇ ਆਗੂ ਸਰਦਾਰ ਜਰਨੈਲ ਸਿੰਘ ਜੀ, ਉਹਨਾਂ ਦੀ ਜਥੇਬੰਦੀ ਵੱਲੋਂ ਕਿਸਾਨਾਂ ਮਜ਼ਦੂਰਾਂ ਨੇ ਉੱਥੇ ਮੁੱਖ ਮੰਤਰੀ ਰਤੀਆ ਵਿੱਚ ਆਏ ਸੀ ਅੱਜ, ਹਰਿਆਣਾ ਦੇ ਮੁੱਖ ਮੰਤਰੀ ਸੈਣੀ ਸਾਹਿਬ, ਉਹਦਾ ਵਿਰੋਧ ਕੀਤਾ। ਸਵਾਲ ਕਰਨ ਦਾ ਅਧਿਕਾਰ ਨਹੀਂ ਦੇ ਰਹੀ ਭਾਜਪਾ। ਜੇ ਮੁੱਖ ਮੰਤਰੀ ਜੀ ਸੱਚੇ ਸੀ, ਸਾਡੇ ਬੰਦੇ ਆਂਦੇ ਸੀ ਵੀ ਅਸੀਂ ਬਹਿ ਕੇ ਸਵਾਲ ਜਵਾਬ ਕਰਨਾ ਚਾਹੁੰਦੇ, ਕਰ ਲਓ, ਅਸੀਂ ਵਿਰੋਧ ਵੀ ਨਹੀਂ ਕਰਦੇ, ਸਾਡਾ ਹੱਕ ਆ। ਡਰਦੇ ਹਾਂ, ਸਾਡੇ ਸਵਾਲਾਂ ਦੇ ਜਵਾਬ ਦੇਣ ਦਾ ਹੱਕ ਨਹੀਂ ਹੈਗਾ। ਜਰਨੈਲ ਸਿੰਘ ਦੀ ਮੈਂ ਵੀਡੀਓ ਪੂਰੀ ਮੀਡੀਆ ਨੂੰ ਪਾਤੀ, ਉਹ ਆ ਰਹੀ ਹੈਗੀ ਆ। ਉਹਨਾਂ ਨੂੰ ਗ੍ਰਿਫਤਾਰ ਕੀਤੇ, ਤਿੰਨ ਸੌ ਤੋਂ ਚਾਰ ਸੌ ਕਿਸਾਨ ਉੱਥੇ ਗ੍ਰਿਫਤਾਰ ਕਰਕੇ ਥਾਣਿਆਂ ਤੇ ਜੇਲ੍ਹਾਂ ਨੂੰ ਖੜੇ ਜਾ ਰਹੇ ਆ। ਭਾਜਪਾ ਜੋ ਮਰਜ਼ੀ ਕਰ ਲਵੇ, ਇਹ ਪੂਰੇ ਦੇਸ਼ ਵਿੱਚ ਇਹ ਵਰਤਾਰਾ ਆਉਣ ਵਾਲੇ ਸਮੇਂ ਵਿੱਚ ਦੇਖਣ ਨੂੰ ਮਿਲੂਗਾ। ਜਿੱਥੇ ਜਿੱਥੇ ਜੇ ਹਰਿਆਣੇ ਵਿੱਚ ਪਝੱਤਰ ਹਜ਼ਾਰ ਅਰਧ ਸੈਨਿਕ ਫੋਰਸ ਲੱਗੇ ਆ, ਜ਼ਬਰ ਹੋਇਆ, ਜੇ ਉੱਥੇ ਵਿਰੋਧ ਹੋ ਗਿਆ, ਜਿੱਥੇ ਵੀ ਭਾਜਪਾ ਦੀ ਡਬਲ ਵਾਲੀ ਇੰਜਣ ਵਾਲੀ ਸਰਕਾਰ ਆ, ਜਿੱਥੇ ਉਹ ਕਹਿੰਦੇ ਵੀ ਅਸੀਂ ਚਿੜੀ ਨਹੀਂ ਫਟਕਣ ਦੇਣੀ, ਉੱਥੇ ਕਿਸਾਨ ਬਾਹਰ ਨਿਕਲਣਗੇ ਔਰ ਭਾਜਪਾ ਗੱਠਜੋੜ ਦਾ ਡਟ ਕੇ ਵਿਰੋਧ ਕਰਨਗੇ। ਇਹ ਵਿਰੋਧ ਲਗਾਤਾਰ ਪਿੰਡ ਪੱਧਰੀ ਹੋ ਰਿਹਾ ਵਾ।
ਸੋ ਇਸ ਤਰੀਕੇ ਨਾਲ ਜਿਹੜੀ ਇਹ ਪਰਸੈਪਸ਼ਨ ਸੀਗੀ ਵੀ ਇਹ ਅੰਦੋਲਨ ਕੱਲਾ ਪੰਜਾਬ ਦਾ ਅੰਦੋਲਨ ਆ, ਅਜਿਹੀ ਕੋਈ ਗੱਲ ਨਹੀਂ ਹੈਗੀ। ਹਰਿਆਣੇ ਦੇ ਵਿੱਚ ਜਿੱਡੀਆਂ ਵੱਡੀਆਂ ਅਸੀਂ ਮਹਾਂ ਪੰਚਾਇਤਾਂ ਕੀਤੀਆਂ, ਰਾਜਸਥਾਨ ਦੇ ਵਿੱਚ ਕੀਤੀ ਆ, ਔਰ ਰਾਜਸਥਾਨ ਦੇ ਅਜੇ ਤੱਕ ਉੱਭਰ ਨਹੀਂ ਆ। ਰਾਜਸਥਾਨ ਦੇ ਬਾਰਡਰ ਤੇ ਧਰਨਾ ਵੀ ਲੱਗਾ ਹੋਇਆ, ਉੱਥੇ ਦੋ ਹਜ਼ਾਰ ਕਿਸਾਨ ਸੁਬਾਹ ਆਉਂਦਾ, ਸੱਠ ਸੱਤਰ ਟਰਾਲੀਆਂ ਵਾ, ਸ਼ਾਮਾਂ ਨੂੰ ਚਲਿਆ ਜਾਂਦਾ, ਕੋਈ ਪੰਜ ਸੌ ਰਹਿ ਜਾਂਦਾ। ਹਰੇ ਇਸੇ ਤਰ੍ਹਾਂ ਤੁਸੀਂ ਦੇਖੋਗੇ ਅੱਡ ਅੱਡ ਸੂਬਿਆਂ ਦੇ ਵਿੱਚ ਮੋਰਚੇ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਵਧਣਗੇ ਆਉਣ ਵਾਲੇ ਸਮੇਂ 'ਚ। ਇਸ ਤਰੀਕੇ ਨਾਲ ਤਿੰਨ ਅਪ੍ਰੈਲ ਨੂੰ ਕਰਨਾਟਕਾ ਦੇ ਵਿੱਚ ਵੱਡੀ ਮਹਾਪੰਚਾਇਤ ਹੋ ਚੁੱਕੀ ਆ ਔਰ ਅਸੀਂ Shambhu Border ਤੋਂ ਤੇ ਚੰਡੀਗੜ੍ਹ ਤੋਂ ਜਿਹੜੀ ਸ਼ਹੀਦ ਦੀ ਸ਼ਹੀਦੀ ਯਾਤਰਾ ਸਾਊਥ ਇੰਡੀਆ ਨੂੰ ਸ਼ੁਰੂ ਕੀਤੀ ਸੀ, ਉਹ ਕੋਇੰਬਟੂਰ ਤਾਮਿਲਨਾਡੂ ਦੇ ਵਿੱਚ ਪਹੁੰਚ ਚੁੱਕੀ ਆ। ਉੱਥੇ ਲਗਾਤਾਰ ਪ੍ਰਚਾਰ ਹੋ ਰਿਹਾ ਵਾ ਔਰ ਆਉਣ ਵਾਲੇ ਦਿਨਾਂ 'ਚ ਸਾਡਾ ਦੌਰਾ ਵੀ ਕੱਲ ਤੋਂ ਸ਼ੁਰੂ ਹੋ ਜਾਣਾ ਵਾ। ਔਰ ਅਸੀਂ ਇਸ ਤਰੀਕੇ ਨਾਲ ਕੇਰਲਾ ਦੇ ਵਿੱਚ, ਤਾਮਿਲਨਾਡੂ ਦੇ ਵਿੱਚ ਤੇ ਪੌਂਡੀਚੇਰੀ ਦੇ ਵਿੱਚ ਪ੍ਰਚਾਰ ਕਰਾਂਗੇ। ਉਦੋਂ ਗਾਹਾਂ ਅਸੀਂ ਰਾਜਸਥਾਨ ਵੀ ਜਾ ਰਹੇ ਹਾਂ, ਤੁਹਾਨੂੰ ਉਹ ਸਾਰੀ ਡਿਟੇਲ ਦਾਂਗੇ ਤੇ ਮੱਧ ਪ੍ਰਦੇਸ਼ ਦੇ ਵਿੱਚ ਵੀ ਵੱਡੀਆਂ ਮਹਾਪੰਚਾਇਤਾਂ ਔਰ ਸ਼ਹੀਦੀ ਸਮਾਗਮ ਅਸੀਂ ਜਿਹੜੇ ਆ ਵੱਡੇ ਪੱਧਰ ਤੇ ਕਰਾਂਗੇ। ਜਿਹੜੀ ਆਹ ਪਰਸੈਪਸ਼ਨ ਸੀ ਵੀ ਇਹ ਅੰਦੋਲਨ ਕੱਲਾ ਪੰਜਾਬ ਦਾ ਵਾ, ਇਹ ਝੂਠੀ ਸਾਬਤ ਹੋ ਜੂਗੀ ਭਾਜਪਾ ਦੀ ਔਰ ਉਹ ਬੈਕਫੁੱਟ ਤੇ ਜਾਂਦੇ ਨਜ਼ਰ ਆਉਣਗੇ। ਜਿਹੜੀ ਪਾਰਟੀ ਅੱਜ ਦੂਜਿਆਂ ਤੇ ਇਲਜ਼ਾਮ ਲਾ ਰਹੀ ਲਾਵੇ, ਕੋਈ ਪਾਰਟੀ ਭ੍ਰਸ਼ਟਾਚਾਰ ਨਾਲ ਲਿਪਤ ਹੋ ਸਕਦੀ ਹੈ, ਪ੍ਰਧਾਨ ਮੰਤਰੀ ਜੀ ਲਗਾਤਾਰ ਬੋਲ ਰਹੇ, ਤੋ ਪ੍ਰਧਾਨ ਮੰਤਰੀ ਜੀ ਦੀ ਪਾਰਟੀ ਖੁਦ ਚੋਣ ਬਾਂਡ ਦੇ ਵਿੱਚ ਫਸੀ ਹੋਈ ਆ। ਜੇ ਮਾਨਯੋਗ ਸੁਪਰੀਮ ਕੋਰਟ ਇਹ ਦਖਲਅੰਦਾਜ਼ੀ ਨਾ ਕਰਦਾ ਵੀ ਤੁਸੀਂ ਸਾਰਾ ਕੁਝ ਲੋਕਾਂ ਦਾ ਨਸ਼ਰ ਕਰੋ ਵੀ ਕਿਹੜੀ ਕੰਪਨੀ ਨੇ, ਕਿਹੜੇ ਬੰਦੇ ਨੇ, ਕਿਹੜੀ ਪਾਰਟੀ ਨੂੰ ਕਿੰਨਾ ਫੰਡ ਦਿੱਤਾ ਹੈਗਾ। ਔਰ ਅਨੁਰਾਗ ਠਾਕੁਰ ਜੀ ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਦੀ ਨਿਰਾਦਰੀ ਕਰਦੇ ਨਜ਼ਰ ਆਏ ਟੀਵੀ ਚੈਨਲਾਂ ਤੇ। ਠੀਕ ਹੈ, ਜਦੋਂ ਕੋਈ ਵੀ ਕੋਰਟ ਦਾ ਫੈਸਲਾ ਹੁੰਦਾ ਕਿਸੇ ਦੇ ਵਿਰੁੱਧ ਚਲਿਆ ਜਾਵੇ, ਉਹਦੀ ਆਲੋਚਨਾ ਕਰ ਸਕਦਾ ਹੁੰਦਾ ਵੀ ਸਾਨੂੰ ਫੈਸਲਾ ਮਨਜ਼ੂਰ ਨਹੀਂ, ਪਰ ਸੱਤਾ 'ਚ ਬੈਠੇ ਜਿਹੜੇ ਸਾਡੇ ਵਾਰੀ ਕਹਿੰਦੇ ਸੀ ਵੀ ਇਹ ਆਲੋਚਨਾ ਕਰਦੇ, ਸੱਤਾ 'ਚ ਬੈਠਿਆਂ ਨੂੰ ਜੇ ਫੈਸਲਾ ਠੀਕ ਨਹੀਂ ਹੈਗਾ ਤਾਂ ਉਹ ਸਰੇਆਮ ਸੁਪਰੀਮ ਕੋਰਟ ਦੀ ਆਲੋਚਨਾ ਕਰਦੇ ਨਜ਼ਰ ਆ ਰਹੇ ਨੇ। ਜੇ ਸੁਪਰੀਮ ਕੋਰਟ ਕੋਈ ਸਹੀ ਫੈਸਲਾ ਲੋਕਾਂ ਦੇ ਪੱਖ 'ਚ ਲੈਂਦਾ ਵੀ ਹੈਗਾ ਵਾ ਤਾਂ ਉਹਦੀ ਆਲੋਚਨਾ ਆਪਣੇ ਜਿਹੜਾ ਡੈਮੇਜ ਉਹਨਾਂ ਨੂੰ ਹੋ ਰਿਹਾ ਇਸ ਇਲੈਕਸ਼ਨਾਂ ਦੇ ਵਿੱਚ, ਉਹ ਤੋਂ ਬਚਣ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ। ਔਰ ਤੁਸੀਂ ਦੇਖੋਗੇ ਵੀ ਆਉਣ ਵਾਲੇ ਜਦੋਂ ਭਾਜਪਾ ਦਾ ਵਿਰੋਧ ਹੋਇਆ, ਜਿਹੜਾ ਆਰਐਸਐਸ ਨੇ ਸਾਡੇ ਤੇ ਫਤਵਾ ਜਾਰੀ ਕੀਤਾ ਸੀ ਵਾ ਵੀ ਇਲੈਕਸ਼ਨਾਂ ਦੇ ਵਿੱਚ ਕਿਸਾਨ ਜਿਹੜੇ ਆ ਉਹ ਬਦਅਮਨੀ ਫੈਲਾਊਗਾ ਇਹਨਾਂ ਦਾ ਅੰਦੋਲਨ, ਉਹਦਾ ਮਕਸਦ ਸੀਗਾ ਵੀ ਸਾਡੇ ਅੰਦੋਲਨ ਦੇ ਵਿੱਚ ਆਪ ਸ਼ਰਾਰਤ ਕਰਨਗੇ, ਆਪਣੀਆਂ ਏਜੰਸੀਆਂ ਨਹੀਂ ਸਾਡਾ ਨੁਕਸਾਨ ਕਰਨਗੇ ਔਰ ਬਦਨਾਮੀ ਦਾ ਟਿੱਕਾ ਸਾਡੇ ਮੱਥੇ ਤੇ ਬੰਨ੍ਹਣਗੇ। ਔਰ ਤੁਸੀਂ ਆਉਣ ਵਾਲੇ ਦਿਨਾਂ 'ਚ ਇਹਦੀਆਂ ਸੰਭਾਵਨਾ ਤੇ ਦਰਕਾਰ ਨਾ ਕਰ, ਅਸੀਂ ਬਾਰ-ਬਾਰ ਪ੍ਰੈਸ ਰਾਹੀਂ ਇਹ ਸੁਚੇਤ ਕਰਦੇ ਰਹਿੰਦੇ ਸਰਕਾਰ ਦੀਆਂ ਏਜੰਸੀਆਂ ਨੂੰ, ਫੋਰਸਾਂ ਨੂੰ ਵੀ ਇਹ ਘਟਨਾਵਾਂ ਵਾਪਰ ਕੇ ਸਾਡੇ ਮੱਥੇ ਤੇ ਮੜੀਆਂ ਜਾਣਗੀਆਂ। ਇਸ ਅੰਦੋਲਨ ਦੀ ਵੱਡੀ ਪ੍ਰਾਪਤੀ ਆ ਵੀ ਸਰਕਾਰ ਨੂੰ ਅਸੀਂ ਵਿਕਾਸ ਵਾਲੇ ਮੁੱਦੇ ਤੇ ਖਿੱਚ ਲਿਆਂਦਾ। ਜਿਹੜਾ ਵਿਕਸਿਤ ਭਾਰਤ ਦਾ ਨਾਅਰਾ ਦੇ ਰਹੀ ਆ ਭਾਜਪਾ, ਇਹ ਸਾਡੇ ਅੰਦੋਲਨ ਦੀ ਪ੍ਰਾਪਤੀ ਹੈਗੀ ਆ। ਵਜ੍ਹਾ ਵੀ ਪਹਿਲੋਂ ਅਸੀਂ ਨਹੀਂ ਕਹਿੰਦੇ ਵੀ ਕੋਈ ਆਪਦਾ ਧਾਰਮਿਕ ਸਥਲ ਨਾ ਬਣਾਵੇ, ਜਾਣੀ ਯੂਪੀ ਦੇ ਵਿੱਚ ਰਾਮ ਮੰਦਿਰ ਬਣ ਗਿਆ, ਚੰਗੀ ਗੱਲ ਆ, ਇਹ ਕੋਈ ਮਾੜੀ ਗੱਲ ਨਹੀਂ ਹੈ। ਪਰ ਉਸ ਮੁੱਦੇ ਤੇ ਜਿਵੇਂ ਇਲੈਕਸ਼ਨ ਲੜਨਾ ਚਾਹੁੰਦੀ ਸੀ ਭਾਜਪਾ, ਉਹਦੇ ਵਿੱਚ ਸਫਲ ਨਹੀਂ ਹੋ ਸਕੀ। ਔਰ ਜਿਵੇਂ ਸੀਏਏ ਦੇ ਮੁੱਦੇ ਤੇ ਚੋਣ ਅੰਦੋਲਨ ਕਰਨਾ ਚਾਹੁੰਦੇ, ਉਹਦੇ 'ਚ ਵੀ ਕਾਮਯਾਬ। ਹੁਣ ਅਸਲ ਵਿੱਚ ਇਹ ਜਿਹੜਾ ਚੋਣਾਂ ਦੇ ਵਿੱਚ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ, ਅਸੀਂ ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਦੇ ਦੁਆਲੇ ਇਸ ਦੇਸ਼ ਦੀ ਰਾਜ ਨੀਤੀ ਨੂੰ ਔਰ ਉਹਦੇ ਪ੍ਰਚਾਰ ਪ੍ਰੋਪੇਗੈਂਡੇ ਨੂੰ ਘੁਮਾਉਣਾ ਚਾਹੁੰਦੇ ਸੀ, ਉਹ ਘੁੰਮ ਚੁੱਕਾ। ਇਸ ਅੰਦੋਲਨ ਦੀ ਇਹ ਵੱਡੀ ਪ੍ਰਾਪਤੀ ਹੋ ਗਈ ਆ। ਬਹੁਤ ਚੰਗੀ ਗੱਲ ਆ, ਪ੍ਰਧਾਨ ਮੰਤਰੀ ਜੀ ਵਿਕਾਸ ਦੇ ਨਾਂ ਤੇ ਚੋਣਾਂ ਲੜਨ, ਇਹ ਚੰਗੀ ਗੱਲ ਹੈ, ਇਹਦਾ ਸਵਾਗਤ ਕਰਾਂਗੇ। ਔਰ ਉਹਨਾਂ ਕੋਲ ਜਵਾਬ ਮੰਗਾਂਗੇ ਫਿਰ ਵੀ ਕੀ ਪਿਛਲੇ ਦਸਾਂ ਸਾਲਾਂ 'ਚ ਕਿਹੜਾ ਵਿਕਾਸ ਹੋ ਗਿਆ, ਉਹ ਦੇਖ ਲੈਣ। ਜਿੱਦਣ ਉਹ ਆਏ ਸੀ, ਜੇ ਉਹ ਬਹੁਤ ਸਾਰੀਆਂ ਚੀਜ਼ਾਂ ਦਾ ਐਜ ਲੈਂਦੇ ਆ ਵੀ ਸਾਡੀ ਸਰਕਾਰ ਵੇਲੇ ਆਹ ਹੋਇਆ, ਸਵਾ ਲੱਖ ਸਟਾਰਟਅਪ ਦਾ ਨਾਂ ਲੈਂਦੇ ਆ ਵੀ ਅਸੀਂ ਸ਼ੁਰੂਆਤ ਕੀਤਾ, ਬਹੁਤ ਸਾਰੇ ਕੰਮਾਂ ਦਾ ਉਹ ਐਜ ਲੈਂਦੇ, ਉਹਨਾਂ ਨੂੰ ਹੱਕ ਹੈਗਾ। ਫਿਰ ਇਹ ਵੀ ਅੱਜ ਲੈਣ ਵੀ ਜਿੱਦਣ ਉਹ ਆਏ ਸੀ, ਉਹਨਾਂ ਸਾਡੇ ਭਾਰਤ ਦੇ ਸਿਰ ਪੈਂਹਠ ਲੱਖ ਕਰੋੜ ਰੁਪਏ ਦਾ ਕਰਜ਼ਾ ਸੀਗਾ, ਅੱਜ ਇੱਕ ਸੌ ਪਝੱਤਰ ਲੱਖ ਕਰੋੜ ਰੁਪਏ ਦਾ ਕਰਜ਼ਾ ਚੜ੍ਹ ਗਿਆ, ਸਰਕਾਰ ਦੇ ਅੰਕੜੇ ਹੈਗੇ। ਜਿੱਦਣ ਉਹ ਆਏ ਸੀਗੇ, ਬਾਹਠ ਰੁਪਏ ਤਕਰੀਬਨ ਡੀਜ਼ਲ ਪੈਟਰੋਲ ਦੇ ਰੇਟ ਸੀ, ਅੱਜ ਤਾਂ ਕਿੱਥੇ ਚਲੇ ਗਏ ਆ, ਇਹ ਦੇਖ ਲੈਣ। ਹੁਣ ਡਾਲਰ ਕਿੱਥੇ ਸੀਗਾ ਜਿਹੜਾ ਇਲਜ਼ਾਮ ਲਾਉਂਦੇ, ਅੱਜ ਡਾਲਰ ਤਿਰਾਸੀ ਰੁਪਏ ਤੋਂ ਵੀ ਟੱਪਿਆ ਪਿਆ। ਸੋਨਾ ਸਭ ਤੋਂ ਮਹਿੰਗਾ ਇਸ ਸਰਕਾਰ ਦੇ ਵਿੱਚ ਹੋਇਆ। ਔਰ ਬਾਕੀ ਸਾਡਾ ਖਾਦਾਂ ਦੇ, ਦਵਾਈਆਂ ਦੇ, ਖੇਤੀ ਮਸ਼ੀਨਰੀ ਦੇ, ਡੀਜ਼ਲ ਦੇ, ਬੀਜਾਂ ਦੇ ਰੇਟ ਕਿੰਨੇ ਗੁਣਾ ਵੱਧ ਚੁੱਕੇ ਆ। ਤੇ ਸਾਡੀ ਆਮਦਨ ਵਿੱਚ ਜਿਹੜੇ ਕਹਿੰਦੇ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਆਮਦਨ ਦੁੱਗਣੀ ਕਰਨੀ ਆ, ਉਹਦੇ ਬਾਰੇ ਤੇ ਭਾਜਪਾ ਬੋਲਦੀ ਨਹੀਂ ਹੈਗੀ, ਨਾ ਸਵੈਮ ਪ੍ਰਧਾਨ ਮੰਤਰੀ ਜੀ ਬੋਲਦੇ ਨੇ ਵੀ ਕਿਸਾਨਾਂ ਦੀ ਆਮਦਨ ਦਾ ਕੀ ਬਣ ਗਿਆ। ਆਏ ਦਿਨ ਪੰਜਾਬ ਵਿੱਚ ਵੀ, ਦੇਸ਼ ਦੇ ਵਿੱਚ ਕਿਸਾਨ ਮਜ਼ਦੂਰ ਕਰਜ਼ੇ ਕਰਕੇ ਖੁਦਕੁਸ਼ੀਆਂ ਕਰ ਰਹੇ ਨੇ। ਤਾਂ ਮੈਨੂੰ ਲੱਗਦਾ ਜਿਹੜਾ ਵਿਕਸਿਤ ਭਾਰਤ ਦਾ ਨਾਅਰਾ ਆ ਰਿਹਾ, ਠੀਕ ਹੈ, ਕਾਰਪੋਰੇਟ ਦਾ ਵਿਕਾਸ ਹੋ ਗਿਆ ਹੋਊ, ਬਹੁਤ ਚੰਗੀ ਗੱਲ ਆ, ਪਰ ਆਮ ਜਨਤਾ ਦਾ ਵਿਕਾਸ ਕੋਈ ਨਹੀਂ ਹੈਗਾ। ਸਮਾਜਿਕ ਇੰਡੈਕਸ ਦੇ ਵਿੱਚ ਅਸੀਂ ਬੰਗਲਾਦੇਸ਼ ਤੇ ਨੇਪਾਲ ਤੋਂ ਵੀ ਪਿੱਛੇ ਚੱਲ ਰਹੇ ਹੈਗੇ ਜੋ ਹਾਲਾਤ ਨੇ। ਇਹ ਤੋਂ ਗਾਹਾਂ ਜਿਹੜਾ ਅਸੀਂ bhagwant Maan ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਸੀਗਾ, ਜਿਹੜੇ ਇਹਨਾਂ ਨੇ ਨੌ ਸੈਲਵਾਂ ਨੂੰ ਛੱਬੀ ਮਾਰਕੀਟ ਕਮੇਟੀਆਂ ਦਾ ਤੋੜ ਕੇ ਮਰਜ ਕਰਨ ਦਾ ਜਿਹੜਾ ਫੈਸਲਾ ਕੀਤਾ ਸੀਗਾ, ਜਦੋਂ ਅਸੀਂ ਸੱਤ ਦਾ ਪ੍ਰੋਗਰਾਮ ਰੱਖਿਆ, ਨੌ ਦਾ Shambhu Border ਤੇ ਰੇਲ ਰੋਕੋ ਕੀਤਾ ਸੀਗਾ, bhagwant Mann ਸਰਕਾਰ ਨੂੰ ਸਾਡੀ ਚੰਡੀਗੜ੍ਹ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਚਾਰ ਘੰਟਿਆਂ ਬਾਅਦ ਉਹ ਫੈਸਲਾ ਵਾਪਸ ਲੈਣਾ ਪੈ ਗਿਆ। ਅਸੀਂ ਕਹਿੰਦੇ ਬਹੁਤ ਚੰਗਾ ਕੀਤਾ ਭਗਵੰਤ ਮਾਨ ਸਰਕਾਰ ਨੇ, ਇਹ ਵਾਪਸ ਲੈ ਲਿਆ ਫੈਸਲਾ। ਅਸੀਂ ਅਗਲੀ ਗੱਲ ਕਰਦੇ ਹਾਂ ਵੀ ਭਗਵੰਤ ਮਾਨ ਸਰਕਾਰ ਕੇਂਦਰ ਨੂੰ ਚਿੱਠੀ ਲਿਖੇ ਵੀ ਜਿਹੜੇ ਇਹ ਸਾਈਲੋਜ਼ ਨੇ, ਇਹਨਾਂ ਨੂੰ ਐਫਸੀਆਈ ਦੇ ਘੇਰੇ ਵਿੱਚ ਲਿਆਂਦਾ ਜਾਵੇ। ਅਗਲਾ ਪੱਖ ਇਹ ਹੋਵੇ, ਪ੍ਰਾਈਵੇਟ ਸਾਈਲੋਸ ਦੀ ਪਾਲਿਸੀ ਪੰਜਾਬ ਸਰਕਾਰ ਨੂੰ ਵਾਪਸ ਲੈਣੀ ਚਾਹੀਦੀ ਆ। ਔਰ ਬਾਕੀ ਸਾਡਾ ਜਿਹੜਾ ਸੱਤ ਦਾ ਦੇਸ਼ ਭਰ ਦੇ ਵਿੱਚ ਪ੍ਰੋਗਰਾਮ ਹੈਗਾ ਵਾ ਵੀ ਲੌਂਗ ਮਾਰਚ ਕਰਕੇ ਡੀਸੀਆਂ ਦੇ ਅੱਗੇ ਅਰਥੀ ਫੂਕ ਮੁਜ਼ਾਹਰੇ ਕਰਾਂਗੇ, ਹੋਊਗਾ ਅੰਮ੍ਰਿਤਸਰ 'ਚ ਵੀ ਹੋਊਗਾ। ਔਰ ਇਹ ਤੋਂ ਗਾਹਾਂ ਨੌ ਨੂੰ Shambhu Border ਦੇ ਉੱਤੇ ਅਸੀਂ ਪੱਕੀ ਰੇਲ ਜਾਮ ਕਰਾਂਗੇ। ਬੇਸ਼ੱਕ ਪੰਜਾਬ ਦੇ ਵਿੱਚ bhagwant Maan ਸਰਕਾਰ ਦੇ ਹੁਣ ਪੁਤਲੇ ਨਹੀਂ ਫੂਕਾਂਗੇ, ਕੋਈ ਉਹਨਾਂ ਨੇ ਫੈਸਲਾ ਆਪਦਾ ਵਾਪਸ ਲੈ ਗਿਆ। Bhagwant Mann ਸਰਕਾਰ ਨਾਲ ਇੱਕ ਗੱਲ ਜੁੜੀ ਹਜੇ ਬਾਕੀ ਆ ਵੀ ਉਹ ਬਾਰਡਰਾਂ ਤੇ ਬਿਜਲੀ, ਪਾਣੀ ਔਰ ਇਹ ਤੋਂ ਗਾਹਾਂ ਉੱਥੇ ਮੱਛਰ ਵਗਾਰੀ ਬਿਮਾਰੀ ਦਾ ਸਾਰਾ ਪ੍ਰਬੰਧ ਕਰ ਲਵੇ ਆਪਦਾ। ਔਰ ਇਹ ਤੋਂ ਗਾਹਾਂ ਜਿਹੜੇ ਹਰਿਆਣੇ ਦੇ ਵਿੱਚ ਕਿਸਾਨ ਗ੍ਰਿਫਤਾਰ ਹੋਏ ਆ, ਜੇ ਉਹਨਾਂ ਕਿਸਾਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਬਗੈਰ ਕਿਸੇ ਸ਼ਰਤ ਤੋਂ, ਤਾਂ ਫਿਰ ਪੱਕਾ ਰੇਲ ਰੋਕੋ ਨੌ ਨੂੰ Shambhu Border ਦੇ ਵਿੱਚ ਜਾਰੀ ਹੋ ਜਾਊਗਾ। ਧੰਨਵਾਦ।
ਇਹ ਵਿਰੋਧ ਕੱਲਾ ਬੀਜੇਪੀ ਦਾ ਪੰਧੇਰ ਸਾਹਿਬ?
ਹਾਂ ਬਿਲਕੁਲ, ਸੱਤ ਨੂੰ ਤੇ ਨੌ ਨੂੰ ਇਹ ਕੱਲਾ ਭਾਜਪਾ ਦੇ ਵਿਰੁੱਧ ਚੱਲੂਗਾ ਸਾਡਾ ਪ੍ਰੋਗਰਾਮ।
ਸੱਤ ਨੂੰ ਸੰਡੇ ਹੈ ਜੀ, ਤੁਸੀਂ ਡੀਸੀ ਦਾ ਸੰਡੇ ਕੀ
ਹਾਂ ਦੇਖੋ, ਅਸੀਂ ਡੀਸੀ ਨੂੰ ਨਾ ਤਾਂ ਮੰਗ ਪੱਤਰ ਦੇਣੇ ਸੀਗੇ, ਡੀਸੀ ਦੇ ਬਾਹਰ ਮੋਹਰੇ ਜਾ ਕੇ ਪੁਤਲਾ ਫੂਕਣਾ ਸੀਗਾ। ਇਹ ਸਾਨੂੰ ਉਹਦੇ ਲੋਕਾਂ ਦੀ ਗਿਣਤੀ ਕਰਕੇ ਪ੍ਰੋਗਰਾਮ ਰੱਖਿਆ, ਕੋਈ ਮੰਗ ਪੱਤਰ ਨਹੀਂ ਦੇਣਾ ਸੀ।
ਨੌ ਦਾ ਇੱਕ ਦਿਨ ਦਾ ਬੰਦ ਹੋਊਗਾ ਕਿ ਰੇਲ ਰੋਕੋ ਅੰਦੋਲਨ ਜਿਹੜਾ?
ਪਰ ਬੀਜੇਪੀ ਦੇ ਵੱਲੋਂ ਕੋਈ
ਨੌ ਦਾ ਹੁਣ ਇਹ ਸਰਕਾਰ ਦੱਸੂਗੀ ਕਿ ਕਿੰਨੇ ਦਿਨ ਬੰਦ ਕਰਾਉਣਾ, ਪੱਕਾ ਬੰਦ ਹੋਊਗਾ।
ਹੂੰ ਹੂੰ।
ਪੰਧੇਰ ਸਾਹਿਬ, ਕੋਈ ਬੀਜੇਪੀ ਦੇ ਵੱਲੋਂ ਕੋਈ ਸੱਦਾ ਨਹੀਂ ਆਇਆ ਕੋਈ ਮੀਟਿੰਗ ਦਾ ਜੀ?
ਨਾ ਜੀ, ਕੋਈ ਅਜੇ ਕੋਈ ਗੱਲ ਨਹੀਂ ਹੈਗੀ ਜੀ। ਧੰਨਵਾਦ, ਮਿਹਰਬਾਨੀ।
ਅਰੇ ਕਾਂਗਰਸ ਦਾ ਮੈਨੀਫੈਸਟੋ ਆਇਆ ਜੀ, ਦੇਖਿਆ ਤੁਸੀਂ?
ਕਿਹੜਾ ਕਾਂਗਰਸ ਦਾ ਜੀ?
ਹਾਂਜੀ।
ਦੇਖੋ, ਕਾਂਗਰਸ ਪਾਰਟੀ ਨੇ ਜਿਹੜਾ ਚੋਣ ਮੈਨੀਫੈਸਟੋ ਹੁਣ ਬਣਾਇਆ ਵਾ, ਜਾਰੀ ਹੋਇਆ ਅੱਜ, ਖੜਗੇ ਜੀ ਹੋਣਾ ਤੇ ਰਾਹੁਲ ਜੀ ਹੋਣਾ ਨੂੰ ਜਾਰੀ ਕੀਤਾ ਵਾ। ਠੀਕ ਆ, ਵਾਅਦੇ ਤਾਂ ਉਹਨਾਂ ਨੇ ਲੀਗਲ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਵੀ ਉਹ 'ਚ ਕਹੀ ਹੋਈ ਆ, ਹੋਰ ਵੀ ਵਾਅਦੇ ਕੀਤੇ ਹੋਏ ਆ, ਪਰ ਕਾਂਗਰਸ ਦੀ ਬੜੀ ਲੰਮਾ ਸਮਾਂ ਸਰਕਾਰ ਰਹੀ ਆ, ਇਹ ਸੱਤਾ ਵਿੱਚ ਰਹਿ ਕੇ ਇਹ ਗੱਲਾਂ ਕਦੀ ਪੂਰੀਆਂ ਨਹੀਂ ਹੋਈਆਂ। ਉਹਨਾਂ ਦੇ ਬਹੁਤ ਸਾਰੇ ਵਾਅਦੇ ਪਹਿਲੋਂ ਵੀ ਸਾਡੇ ਨਾਲ ਹੁੰਦੇ ਰਹੇ ਆ, ਪਰ ਦੇਖਣ ਵਾਲੀ ਗੱਲ ਹੈ ਵੀ ਜਦੋਂ ਸੱਤਾ ਵਿੱਚ ਹੋਣਗੇ ਉਦੋਂ ਇਹ ਗੱਲਾਂ ਪੂਰੀਆਂ ਹੋਣਗੀਆਂ ਕਿ ਨਹੀਂ ਹੋਣਗੀਆਂ। ਪਰ ਜੇ ਉਹਨਾਂ ਕਿਸਾਨਾਂ ਵਾਲੇ ਮੁੱਦੇ ਨੂੰ ਅੱਗੇ ਰੱਖਿਆ ਵਾ, ਇਹ ਚੰਗੀ ਗੱਲ ਆ, ਪਰ ਇਸ ਗੱਲ ਤੇ ਯਕੀਨ ਨਹੀਂ ਕੀਤਾ ਜਾਏਗਾ ਜਿੰਨਾ ਦੇਰ ਤੱਕ ਸਾਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਦੇਸ਼ ਦੀ ਪਾਰਲੀਮੈਂਟ ਵਿੱਚ ਕਾਨੂੰਨ ਬਣਾ ਕੇ ਪਾਸ ਕਰਕੇ ਦਿੱਤਾ ਨਹੀਂ ਜਾਂਦਾ ਹੈਗਾ।